ਹੁੰਦੀ ਸੀ ਸਾਚ ਜੀ ਅਪ ਸਿੱਖ ਕੌਸ਼ਿਸ਼ ਕਰਨੇ ਆ ਅਕਾਲੀਆਂ ਦੇ ਨਹੀਂ ਕੱਲੇ ਗੁਰਦੁਆਰੇ ਗੁਰਦੁਆਰੇ ਸਿੱਖਾਂ ਦੇ ਐ ਇਹ ਮਹਾਨ ਤਖਤ ਸਿੱਖਾਂ ਦੇ ਐ ਇਹ ਸਿੱਖਾਂ ਦੀ ਚੜ੍ਹਦੀ ਕਲਾ ਵਾਸਤੇ ਇਸ ਇਕੱਠੇ ਹੋਣਾ ਸੋ ਦੁਨੀਆ ਪਰ ਦੇ ਸਿੱਖ ਅੱਜ ਤੁਹਾਨੂੰ ਸੋਚਦੇ ਐ ਕਿ ਤੁਸੀਂ ਅਕਾਲ ਤਖਤ ਦੀ ਮਹਾਨਤਾ ਬਣਾਈ ਰੱਖੋਗੇ ਕੇਸ ਨੂੰ ਗਵਾ ਕੇ ਰੱਖਦੇ ਹੋਗੇ ਅੱਜ ਤੁਹਾਡੇ ਉੱਰ ਨਜ਼ਰ ਲੱਗੀ ਐ ਤੁਹਾਡੇ ਅੰਦਰ ਵੀ ਦਰਦ ਹੈ ਸਾਡੇ ਅੰਦਰ ਵੀ ਦਰਦ ਹੈ ਤਕਲੀਫ ਸਾਨੂੰ ਵੀ ਪੜੀ ਐ ਮੈਨੂੰ ਕਹਿੰਦੇ ਹੁੰਦੇ ਸੀ ਲੋਕੀ ਬੀਬੀ ਜਿੰਨੀ ਵਾਰੀ ਤੂੰ ਬਾਦਲ ਬਾਦਲ ਗਾਉਣੀ ਐਨਾ ਸਟੇਜਾਂ ਤੇ ਕਿਤੇ ਵਾਇਗਰੂ ਵਾਇਗਰੂ ਕਰਦੀ ਰਹਵੇਂ ਨਾ ਤੇਰੀ ਅਵਸਥਾ ਬੜੀ ਉੱਚੀ ਹੋ ਜਾਏ ਸੱਚੀ ਗੱਲ ਹੈ ਜੀ ਮੇਰੇ ਸਾਥੀ ਕਹਿੰਦੇ ਹੁੰਦੇ ਸੀ ਜਿੰਨੀ ਵਾਰੀ ਤੂੰ ਬਾਦਲ ਬਾਦਲ ਗਾਉਣੀ ਐਨਾ ਸਾਹ ਸੰਗੇ ਤੁਹਾਨੂੰ ਤੇ ਘੱਟ ਦੁੱਖ ਲੱਗਦਾ ਹੋਏਗਾ ਜਗੀਰ ਕੌਰ ਨੇ ਆਪਣੀ ਜ਼ਿੰਦਗੀ ਜਿਹੜੀ ਹੈ ਜਵਾਨੀ ਸਾਰੀ ਸ਼ੋਮਣੀ ਕਦਰ ਵਸਲਾਤੀ ਕਿਉਂਕਿ ਅਸੀਂ ਅੱਜ ਦੇ ਨਹੀਂ ਤੁਰੇ ਜਿਹਦਾ ਕਹ ਰਹੇ ਸਨ ਸਾਰੇ ਸ਼ਕਦਰ ਦੇ ਤੁਰੇ ਐ ਯਾ ਦੇ ਕੋਲ ਦੀਫ ਤੇ ਫਡਾਲੇ ਦੇ ਸੁਪੁੱਤਰ ਬੈਠੇ ਐ ਰਵਿੰਦਰ ਸਿੰਘ ਜੀ ਬੈਠੇ ਜਿਹੜੇ ਮੇਰੇ ਬਜ਼ੁਰਗਾਂ ਨਾ ਰਹੇ ਐ 1920 ਵਿੱਚ ਸ਼ੋਮਣੀ ਕਮੇਟੀ ਬਣੀ 1920 ਪਹਿਲੀ ਵਾਰੀ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਨਾਮ ਚਦ ਹੋਏ ਜੇ ਟਕਸਾਲ ਹੈ ਸਾਡੀ ਸਾਸਕ ਜੀ 28 ਸਾਲ ਪੰਜਾਹ ਤੱਕ ਮੈਂਬਰ ਐਸਟੀਪੀਸੀ 6 ਚੋੜਾ ਲੜੀਆਂ ਪਹਿਲੀ ਵਾਰੀ ਐਮਐਲਏ ਬਣੇ 1937 ਸ਼ੋਮਣੀ ਕਾਲ ਦਾ ਚੋਣ ਲੜੀ ਉਦੋਂ ਪਹਿਲੀ ਵਾਰੀ ਐਮਐਲਏ अनडिवाइड कंट्री बने तो दूसरी लड़ दूरी चोट उन्नीस सौ छियाली दो बार एम एल ए बने अनडिवाइड कंट्री फिर इधर आके मेरे फादर ला मेरे सोरा साहब जो स्पीकर साहब बैठे इन्होंने रहे सात चोणा लड़िया कैरोनॉल भी रहे एम एल ए भी रहे उन्नीस सौ वजीर रहे सरदार प्रकाश सिंह बादल के न बड़िया डिवेलपमेंट कितिया सात जी एक पैसे द कोई उस थान ਕੋਈ ਗੱਲ ਨਹੀਂ ਕਰ ਸਕਦਾ ਇੰਨੀ ਇਮਾਨਦਾਰੀ ਨਾਲ ਸੇਵਾ ਕੀਤੀ ਤੁਹਾਡੀ ਬੀਬੀ ਤੁਹਾਡੀ ਭੈਣ 1996 ਤੋਂ ਤੁਰੀ ਹੈ 1999 ਤੋਂ ਲੈ ਕੇ ਐਸੇ ਤੇ ਸੇਵਾ ਕਰਦੀ ਪਹਿਲਾਂ ਮਾਨਦਲ ਚ 1990 ਦੀ ਚੋਣ ਲੜੀ ਫੇਰ 97 ਵਿੱਚ ਇਧਰ ਮੈਂਬਰ ਬਣੀ ਸਦਨ ਵਿੱਚ ਐਮ.ਐਲ.ਏ ਬਣੀ ਮਨਿਸਟਰ ਬਣੀ ਤੁਸੀਂ ਮਾਨ ਦਿੱਤਾ ਪ੍ਰਧਾਨ ਵੀ ਬਣੀ ਕੋਈ ਗੱਲ ਨਹੀਂ ਕੁਛ ਨਹੀਂ ਹੁੰਦਾ ਪੰਥ ਵੀ ਗੱਲ ਕਰਦੀ ਹੈ ਕਹਿੰਦੇ ਸੁਣਦੇ ਪਏ ਸਾਰੇ ਬਹਤੇ ਔਖੇ ਨਹੀਂ ਹੋਣਗੇ ਇਹਨਾਂ ਨੂੰ ਪਤਾ ਹੈ ਕਿ ਮੈਂ ਜਗਾਉਣਾ ਹੈ ਤੈਨੂੰ ਮੈਨੂੰ ਤਾਂ ਇਹਨਾਂ ਦੀ ਤਾਕਤ ਦਾ ਪਤਾ ਹੈ ਮੈਨੂੰ ਇਹਨਾਂ ਦੀ ਖੁਰਾਕ ਦਾ ਪਤਾ ਹੈ ਇਹ ਚਾਹੁੰਦੇ ਕੀ ਹੈ ਇਹ ਚਾਹੁੰਦੇ ਆ ਪੰਥ ਦੀ ਗੱਲ ਕਰੋ ਇਹ ਚਾਹੁੰਦੇ ਆ ਮਹਾਨਤਾ ਦੀ ਗੱਲ ਕਰੋ ਇਹ ਚਾਹੁੰਦੇ ਮਰਹਤਾ ਬਹਾਰ ਕਰੋ ਇਹ ਚਾਹੁੰਦੇ ਸਰਬਚਤਾ ਸ੍ਰੀ ਅਕਾਲ ਤਾ ਸਭ ਦੀ ਰਵੇ ਤੁਹਾਡੀ ਪ੍ਰਭੂਸਤਾ ਬੱਚੀ ਰਵੇ ਸਾਧ ਸੰਗਤ ਜੀ ਤੁਹਾਡੀ ਇਹ ਜਮਾਨੀ ਸੇਵਕ ਜ਼ਿੰਦਗੀ ਵਿੱਚ ਇੱਕ ਸੰਕਲਪ ਲੈ ਕੇ ਤੁਰੀ ਹੈ ਕਿ ਉਹ ਜੋ ਤੁਸੀਂ ਕਿਹਾ ਸ੍ਰੀ ਅਕਾਲ ਤਾ ਸਭ ਮਹਾਨ ਹੈ ਸਿੱਖ ਪੰਥ ਦੀ ਮਹਾਨ ਹੈ ਬਸ ਇਹੀ ਰੱਖਿਓ ਕੋਈ ਬੰਦਾ ਮਹਾਨ ਨਹੀਂ क्योंकि मानसिक की जी जो मनुखी टैग व्यर्थी सब जान मनुख की कोई टैग नहीं जो असी कि बादल साहब सारे छड़े जा रहे हैं कृपा करो जान दो मैं कला ही बड़ा फिर असी छे हो गए वागुरू जी का खालसा वाहू जी